NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਮੁਜ਼ਾਹਰਾ ਕਰਦੇ ਆਏ ਆ। ਧੁੱਪ ਦੇ ਵਿੱਚ ਮੁਜ਼ਾਹਰੇ ਕੱਢਣੇ, ਰੈਲੀਆਂ ਕੱਢਣੀਆਂ ਕਿਸੇ ਨੂੰ ਸ਼ੌਕ ਨਹੀਂ ਹੈ। ਇਹ ਜਿਹੜੀ ਪੰਜਾਬ ਦੀ ਮਾਨ ਸਰਕਾਰ ਆ, ਅਸੀਂ ਪਹਿਲਾਂ ਤੋਂ ਕਹਿੰਦੇ ਆਏ ਆ ਕਿ ਭਾਰਤੀ ਜਨਤਾ ਪਾਰਟੀ ਦੀ ਬੀ ਟੀਮ ਆ। ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਗੁਰਦਾਸਪੁਰ ਤੇ ਜਲੰਧਰ ਚੋਣ ਰੈਲੀਆਂ ਨੂੰ ਸੰਬੋਧਨ ਕਰਨ ਆਉਣਾ ਸੀ। ਠੀਕ ਆ, ਜਿਹੜੇ ਉਹਦਾ ਵਿਰੋਧ ਕਰਨ ਜਾ ਰਹੇ ਆ ਕਿਸਾਨ ਮਜ਼ਦੂਰ, ਉਹਨਾਂ ਨੂੰ ਪੁਲਿਸ ਗ੍ਰਿਫਤਾਰ ਕਰੇ ਜਾਂ ਨਾ ਕਰੇ, ਪਰ ਇਹ ਕਿੱਥੋਂ ਦੀ ਜਮਹੂਰੀਅਤ ਆ? ਇਹ ਕਿਹੜੀ ਡੈਮੋਕ੍ਰੇਸੀ ਆ ਕਿ ਆਪਣੇ ਘਰ ਦੇ ਵਿੱਚ ਲੀਡਰ ਬੈਠੇ ਆ, ਉਹਨਾਂ ਦਾ ਕੋਈ ਪ੍ਰੋਗਰਾਮ ਨਹੀਂ ਕਿਤੇ ਜਾਣ ਦਾ। ਕੁਲਵਿੰਦਰ ਸਿੰਘ ਵੜੈਚ, ਜਿਹੜੇ Indian Federation of Trade Union Punjab ਦੇ ਪ੍ਰਧਾਨ ਆ, ਸੂਬਾ ਪ੍ਰਧਾਨ, ਉਹਨਾਂ ਨੂੰ ਸਵੇਰੇ ਪੰਜ ਵਜੇ ਪੁਲਿਸ ਨੇ ਜਾ ਕੇ ਘਰ ਦੇ ਵਿੱਚ ਅਰੈਸਟ ਕਰ ਲਿਆ।
ਔਰ ਹੱਲੇ ਤੱਕ ਜਿਹੜਾ ਹਾਊਸ ਅਰੈਸਟ ਕੀਤਾ ਹੋਇਆ। ਸਾਡਾ ਕੋਈ ਪ੍ਰੋਗਰਾਮ ਨਹੀਂ ਸੀ। ਜਾਂ ਤਾਂ ਇਹਨਾਂ ਦੀ ਜਿਹੜੀ ਪੰਜਾਬ ਸਰਕਾਰ ਦੀਆਂ ਅੱਖਾਂ ਆ, ਉਹ ਨਹੀਂ ਕੰਮ ਕਰਦੀਆਂ। ਇਹਨਾਂ ਦਾ ਖੁਫੀਆ ਵਿਭਾਗ, ਖੁਫੀਆ ਤੰਤਰ ਆ ਜਿਹੜਾ, ਉਹ ਬਹੁਤਾ ਚੁਸਤ ਦਰੁਸਤ ਤੇ ਪੂਰੀ ਜਾਣਕਾਰੀ ਰੱਖਣ ਵਾਲਾ ਹੈ ਨਹੀਂ, ਸਹੀ ਜਾਣਕਾਰੀ ਰੱਖਣ ਵਾਲਾ ਹੈ। ਇਹਨਾਂ ਨੇ ਉਹਨਾਂ ਨੂੰ ਫੜਿਆ ਜਿਹੜੇ ਨਹੀਂ ਜਾਣਾ ਚਾਹੁੰਦੇ ਸੀ ਜਲੰਧਰ। ਦੂਜਾ, ਇਸਤਰੀ ਜਾਗ੍ਰਿਤੀ ਮੰਚ ਪੰਜਾਬ ਦੀ ਸੂਬਾ ਪ੍ਰਧਾਨ ਅੱਸੀ ਸਾਲ ਦੀ ਬਿਰਧ ਔਰਤ, ਉਹਨੂੰ ਸ਼ਾਹਪੁਰ ਉਹਦੇ ਘਰੋਂ ਗ੍ਰਿਫਤਾਰ ਕਰਕੇ ਸਦਰ ਥਾਣੇ ਲਿਆਂਦਾ ਗਿਆ। ਔਰ ਅੱਸੀ ਸਾਲ ਦੀ ਬਿਰਧ ਔਰਤ ਤੋਂ ਕਿਆ ਖਤਰਾ ਹੋ ਸਕਦਾ? ਇਹ ਮਾਨ ਸਰਕਾਰ ਜਿਹੜੀ, ਇਹ ਮੋਦੀ ਸਰਕਾਰ ਨੂੰ ਦੱਸਣਾ ਚਾਹੁੰਦੀ ਆ ਕਿ ਜਮਹੂਰੀ ਹੱਕਾਂ ਦਾ ਘਾਣ ਕਰਨ ਲਈ ਸਿਰਫ ਮੋਦੀ ਸਰਕਾਰ ਨਹੀਂ ਹੈ, ਇਹ ਮਾਨ ਸਰਕਾਰ ਉਤੋਂ ਵੀ ਉੱਪਰ ਹੈ। ਇਸੇ ਤਰ੍ਹਾਂ ਅੱਜ ਜਿਹੜੇ ਕਿਸਾਨ ਮਜ਼ਦੂਰ ਆ ਪਿੰਡਾਂ ਦੇ, ਉਹ ਮੋਦੀ ਦਾ ਵਿਰੋਧ ਕਰਨ ਜਾ ਰਹੇ ਸੀਗੇ ਔਰ ਆਪਸ ਦੇ ਵਿੱਚ ਉਹਨਾਂ ਨੂੰ ਫੜਿਆ ਗਿਆ। ਹੁਣ ਉਹਨਾਂ ਨੇ ਇਸ ਵੇਲੇ ਉੱਥੇ ਜਾਮ ਲਾਇਆ ਮੁੱਖ ਮੁੱਖ ਸੜਕ ਤੇ ਤੇ ਨਾਅਰੇਬਾਜ਼ੀ ਹੋ ਰਹੀ ਆ। ਮੈਂ ਮੋਦੀ ਸਰਕਾਰ ਬਾਰੇ ਦੋ ਗੱਲਾਂ ਜ਼ਰੂਰ ਕਰਨਾ ਚਾਹੁੰਦਾ।
ਸਿੱਧੂ ਬਾਬਾ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਸਾਰੀਆਂ ਸੰਗਤਾਂ ਨੂੰ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਸਿੱਧੂ ਜਠੇਰੇ ਸੇਵਾ ਵੈਲਫੇਅਰ ਕਮੇਟੀ ਵੱਲੋਂ ਕਿ ਇੱਥੇ ਇਸ ਸਾਲ ਮੇਲਾ ਛੱਬੀ ਤਰੀਕ, ਛੱਬੀ ਮਈ ਜੀ, ਦਿਨ ਐਤਵਾਰ। ਸਾਰੀਆਂ ਸੰਗਤਾਂ ਨੂੰ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਨਿਮਰਤਾ ਸਹਿਤ ਕਿ ਸਾਰੀਆਂ ਸੰਗਤਾਂ ਪਹੁੰਚੋ, ਸਾਰੀਆਂ ਸੰਗਤਾਂ ਰਲ ਕੇ ਸਹਿਯੋਗ ਕਰੋ ਅਤੇ ਨਾਲ ਲੰਗਰਾਂ ਦੀ ਸੇਵਾ ਵੀ ਕਰਾਓ ਜੀ। ਸਾਰਿਆਂ ਦਾ ਸਾਡਾ ਫਰਜ਼ ਬਣਦਾ ਕਿ ਬਜ਼ੁਰਗਾਂ ਦੇ ਆ ਕੇ ਆਪਾਂ ਸਾਰੇ ਰਲ ਕੇ ਸੇਵਾ ਕਰੀਏ। ਜਿਨ੍ਹਾਂ ਨੇ ਸੰਗਤਾਂ ਨੇ ਲੰਗਰਾਂ ਵਾਸਤੇ ਰਸਤਾਂ ਪਹੁੰਚਾਤੀਆਂ ਸੀ, ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਜਿਨ੍ਹਾਂ ਸੰਗਤਾਂ ਨੇ ਰਸਤਾਂ ਦੇਣੀਆਂ, ਉਹ ਇੱਕ ਦਿਨ ਦੇ ਵਿੱਚ ਰਸਤਾ ਆਣ ਕੇ ਦੇ ਦਿਓ ਜੀ। ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਲੰਗਰ ਦੇ ਵਿੱਚ ਤੁਹਾਡੀ ਰਸਤ ਪੈ ਜਾਵੇ ਜੀ। ਹੋਰ ਅਸੀਂ ਐਨ ਆਰ ਆਈ ਵੀਰਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ ਕਿ ਇਸ ਸਾਲ ਅਤੇ ਜਲੇਬੀਆਂ ਦਾ ਲੰਗਰ ਵੀ ਲਗਾਇਆ ਜਾਣਾ ਜੀ ਸੰਗਤ ਵੱਲੋਂ। ਉਹ ਲਹਿੜੀ ਕਲਾਂ ਤੋਂ ਸੰਗਤ ਹੈ, ਉਹਨਾਂ ਨੇ ਆਪਣੇ ਵੱਲੋਂ ਜਲੇਬੀਆਂ ਦਾ ਲੰਗਰ ਲਗਾਉਣਾ ਜੀ। ਅਤੇ ਅਸੀਂ ਛਬੀਲ ਹੈ ਜੀ ਤਰਲੋਚਨ ਸਿੰਘ ਸਿੱਧੂ ਡਘਾਮ ਵੱਲੋਂ ਲਗਾਈ ਜਾਣੀ ਹੈ। ਜਲ ਜੀਰੇ ਦੀ ਛਬੀਲ ਇੰਦਰਜੀਤ ਸਿੰਘ ਸਿੱਧੂ ਲੁਧਿਆਣਾ ਵੱਲੋਂ ਲਗਾਈ ਜਾਣੀ ਜੀ। ਅਸੀਂ ਸਾਰੀਆਂ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਆਓ, ਰਲ ਕੇ ਸੇਵਾ ਕਰਾਓ, ਬਜ਼ੁਰਗਾਂ ਦਾ ਆਸ਼ੀਰਵਾਦ ਪ੍ਰਾਪਤ ਕਰੋ ਜੀ। ਨਿਸ਼ਾਨ ਸਾਹਿਬ ਦੀ ਸੇਵਾ, ਚੋਲਾ ਬਦਲਿਆ ਜਾਣਾ ਉਹਨਾਂ ਦਾ ਸ਼ਨੀਵਾਰ ਨੂੰ ਜੀ, ਅਤੇ ਮੂਰਤੀਆਂ ਦੇ ਇਸ਼ਨਾਨ ਵੀ ਸ਼ਨੀਵਾਰ ਨੂੰ ਕਰਾਏ ਜਾਣੇ ਆ। ਅਤੇ ਸਾਰੀਆਂ ਸੰਗਤਾਂ ਨੂੰ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਰਲ ਕੇ ਆਣ ਕੇ ਸੇਵਾ ਕਰਾਓ। ਸਾਡਾ ਸਾਰਿਆਂ ਨੂੰ ਫਰਜ਼ ਬਣਦਾ ਹੈ ਕਿ ਅਸੀਂ ਆਣ ਕੇ ਆਪਣੇ ਬਜ਼ੁਰਗਾਂ ਦੀ ਸੇਵਾ ਕਰੀਏ ਅਤੇ ਆਸ਼ੀਰਵਾਦ ਪ੍ਰਾਪਤ ਕਰੀਏ। ਮੇਲੇ ਵਾਲੇ ਦਿਨ 'ਤੇ ਧਾਰਮਿਕ ਪ੍ਰੋਗਰਾਮ ਹੋਣਾ ਜੀ, ਕਲਾਕਾਰ ਵੀਰਾਂ ਵੱਲੋਂ ਕੀਤਾ ਜਾਣਾ ਜੀ, ਅਤੇ ਉਹਦੇ ਵਿੱਚ ਇੱਕ ਮੈਡੀਕਲ ਚੈੱਕਅਪ ਹੈ ਜੀ, ਉਹ ਬੇਦੀ ਹੋਸਪਿਟਲ ਵੱਲੋਂ ਲਗਾਇਆ ਜਾਣਾ ਜੀ। ਇੱਕ ਅੱਖਾਂ ਦਾ ਚੈੱਕਅਪ, ਮੈਡੀਕਲ ਚੈੱਕਅਪ ਹੈ ਜੀ, ਅਤੇ ਜਿਹਦੇ ਵਿੱਚ ਮਰੀਜ਼ਾਂ ਨੂੰ ਐਨਕਾਂ ਫ੍ਰੀ ਦਿੱਤੀਆਂ ਜਾਣੀਆਂ ਅਤੇ ਦਵਾਈਆਂ ਮੁਫਤ ਦਿੱਤੀਆਂ ਜਾਣੀਆਂ ਡੇਰੇ ਵੱਲੋਂ ਜੀ। ਉਹ ਬੰਗਿਆਂ ਵੱਲੋਂ ਸੇਠੀ ਅੱਖਾਂ ਦਾ ਮੈਡੀਕਲ ਚੈੱਕਅਪ ਲਗਾਉਣਗੇ ਜੀ। ਅਤੇ ਅਸੀਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਲੋੜਵੰਦ ਮਰੀਜ਼ਾਂ ਨੂੰ ਆਪਣੀਆਂ ਅੱਖਾਂ ਚੈੱਕ ਕਰਾਓ ਅਤੇ ਮੈਡੀਕਲ ਕੈਂਪ ਲੱਗਣਾ ਜੀ, ਆਪਣੇ ਆਣ ਕੇ ਦਵਾਈਆਂ ਫ੍ਰੀ ਦਿੱਤੀਆਂ ਜਾਣੀਆਂ ਅਤੇ ਸਾਰੇ ਆਣ ਕੇ ਉਹਦਾ ਲਾਭ ਉਠਾਓ ਜੀ। ਸਾਰੇ ਅਸੀਂ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ। ਜੈਕਾਰਾ ਸਿੱਧੂ ਬਾਬਾ।
ਬੋਲ ਸਾਚੇ ਦਰਬਾਰ ਕੀ ਜੈ।
ਉਹਨਾਂ ਨੇ ਝੋਲਾ ਝਾੜ ਕੇ ਚੱਲ ਜਾਣਾ, ਉਹ ਭੁਗਤਣਾ ਉਹਨਾਂ ਨੂੰ ਪੈਣਾ। ਜਿਹੜੇ ਸਾਥੀਆਂ ਨੂੰ ਜਿਹੜਾ ਜਿਹੜਾ ਉਹਦਾ ਰੈਂਟ ਹੈ ਲੱਖਾਂ ਰੁਪਈਆ ਬਣਦਾ ਜਾ ਰਿਹਾ ਸਾਥੀਓ, ਉਹ ਬਾਜ ਆ ਜਾਣ, ਉਹ ਦੇਣਾ ਪੈਣਾ। ਜਿੱਥੇ ਮਰਜ਼ੀ ਚੱਲ ਜਾਣ, ਜਿੰਨਾ ਮਰਜ਼ੀ ਰੌਲਾ ਪੈ ਪਾ ਲੈਣ, ਉਹ ਰੈਂਟ ਦੇਣਾ ਹੀ ਪੈਣਾ। ਜੇ ਗਲਤ ਕੰਮ ਕੀਤਾ ਤਾਂ ਉਹ ਗਲਤ ਦਾ ਮ- ਜਿਹੜਾ ਹੈਗਾ ਉਹਦਾ ਖਮਿਆਜਾ ਭੁਗਤਣਾ ਹੀ ਪੈਣਾ ਉਹਨਾਂ ਨੂੰ। ਇਹ ਸਾਡਾ ਲਗਾਤਾਰ ਅਸੀਂ ਬਾਰ-ਬਾਰ ਕਹਿੰਦੇ ਆਏ ਆ। ਅਸੀਂ ਬੜੀ ਸ਼ਰਾਫਤ ਦਿਖਾਈ, ਅਸੀਂ ਕੁਆਟਰ ਹੋਰ ਲੈ ਲਿਆ। ਅਸੀਂ ਲੜਾਈ ਝਗੜੇ ਤੋਂ ਦੂਰ ਹੁੰਦੇ ਹੋਏ ਅਸੀਂ ਸਾਥੀਓ ਉਹ ਕੁਆਟਰ ਦੇ ਨਾਲ ਨਜਾਇਜ਼ ਕਬਜ਼ਾ, ਕੋਰਟ 'ਚ ਕੇਸ ਲਾਇਆ, ਕੋਰਟ 'ਚ ਵੀ ਹਾਰ ਗਏ, ਜੁਰਮਾਨਾ ਲੱਗਿਆ। ਹੁਣ ਬੀਬੀਐਮਬੀ ਕੋਰਟ ਦੇ ਵਿੱਚ ਕੇਸ ਲੱਗਾ ਆਇਆ। ਹੁਣ ਜਲਦ ਇਹਨਾਂ ਦੇ ਜਿਹੜੇ ਹੈਗੇ ਸਾਥੀ ਐਨਡੀਸੀ ਨਹੀਂ ਕਲੀਅਰ ਹੋਣ ਦੇਣੇ ਤੇ ਉਹ ਰੈਂਟ ਪਹਿਲਾਂ ਜਮ੍ਹਾਂ ਕਰਾਉਣਾ ਪੈਣਾ। ਇਹ ਹੁਣ ਉਹਨਾਂ ਨੂੰ ਉਹ ਦੇਖਣਗੇ ਲੀਡਰ ਨੇ ਤਾਂ ਆਪਣਾ ਝੋਲਾ ਝਾੜ ਕੇ ਚੱਲ ਜਾਣਾ, ਤਾਂ ਜਿਹੜੇ ਬਾਕੀ ਬਚਦੇ ਸਾਥੀ ਉਹ ਭੁਗਤਣਗੇ। ਹੁਣ ਆ ਸਾਥੀ ਹੁਸਨ ਲਾਲ ਜੀ ਕੋਈ ਰਹਿ ਗਈ ਗੱਲ ਬੋਲਣਾ ਚਾਹੁੰਦੇ?
ਮੈਂ ਸਾਥੀਆਂ ਨੂੰ ਇੱਕ ਗੱਲ ਹੋਰ ਦੱਸਣੀ ਸੀਗੀ ਕਿ ਚਾਰ ਤਰੀਕ ਤੱਕ ਕੋਡ ਆਫ ਕੰਡਕਟ ਹੈਗਾ ਆ। ਅਸੀਂ ਮੈਨੇਜਮੈਂਟ ਨੂੰ ਸਖਤੀ ਦਾ ਰੁਖ ਅਖਤਿਆਰ ਕਰਦੇ ਹੋਏ ਚਾਰ ਤਰੀਕ ਤੱਕ ਦਾ ਟਾਈਮ ਅਸੀਂ ਦਿੱਤਾ ਸੀਗਾ ਵੀ ਚਾਰ ਤਰੀਕ ਨੂੰ ਜਦੋਂ ਕੋਡ ਆਫ ਕੰਡਕਟ ਹਟ ਜਾਂਦਾ ਆ ਤੇ ਸਾਥੀਓ, ਸਭ ਤੋਂ ਪਹਿਲੇ ਇਨਸੈਂਟਿਵ ਦੇ ਸੰਬੰਧ ਦੇ ਵਿੱਚ ਸਾਡੀ ਯੂਨੀਅਨ ਜਾਂ ਪੰਜ ਤਰੀਕ ਨੂੰ ਜਾਂ ਦਸ ਤੋਂ ਵਿੱਚ ਵਿੱਚ, ਚਾਰ ਪੰਜ ਦਿਨ ਦੇ ਵਿੱਚ ਵਿੱਚ ਪਹਿਲਾਂ ਸਾਡੀ ਯੂਨੀਅਨ ਵੱਲੋਂ ਅਸੀਂ ਚੀਫ ਇੰਜੀਨੀਅਰ ਦੇ ਦਫ਼ਤਰ ਅਸੀਂ ਧਰਨੇ ਦਾ ਪ੍ਰੋਗਰਾਮ ਉਲੀਕਿਆ ਆ। ਉਹ ਤੁਹਾਡੇ ਸਾਰੇ ਸਾਥੀਆਂ ਦੇ ਧਿਆਨ 'ਚ ਮੈਂ ਕਰਨਾ ਚਾਹੁੰਦਾ। ਇਹ ਸੌਖਾ ਇਹਨਾਂ ਨੇ ਮੰਨਣਾ ਨਹੀਂ ਹੈਗਾ। ਇਸ ਕਰਕੇ ਪਹਿਲੇ ਸਭ ਤੋਂ ਪਹਿਲਾਂ ਜਿਹੜਾ ਧਰਨਾ ਅਸੀਂ ਆਪਣੀ ਯੂਨੀਅਨ ਵੱਲੋਂ ਦਵਾਂਗੇ। ਬਾਕੀ ਜੇ ਫਿਰ ਵੀ ਉਹ ਚਾਰਾ ਨਹੀਂ ਹੁੰਦਾ, ਇਨਸੈਂਟਿਵ ਦੇ ਸੰਬੰਧ ਦੇ ਵਿੱਚ ਮਹਿਕਮਾ ਇਸ ਪਾਸੇ ਨੂੰ ਨਹੀਂ ਜਾਂਦਾ, ਤੇ ਸਾਥੀਓ, ਇੱਕ ਅਪੀਲ ਫਿਰ ਅਸੀਂ ਗੇਟ ਮੀਟਿੰਗ ਕਰਕੇ ਕਰਾਂਗੇ। ਇਹ ਕਿਸੇ ਸਾਡਾ ਇਕੱਲੀ ਜਥੇਬੰਦੀ ਦਾ ਮਸਲਾ ਨਹੀਂ ਹੈ, ਉਹਦੇ ਵਿੱਚ ਸਾਰੀਆਂ ਰਿਕੋਗਨਾਈਜ਼ ਯੂਨੀਅਨ ਦੀ ਕਾਲ ਹੈਗਾ। ਇਹ ਨਾ ਕਿਹੋ ਵੀ ਉਹ ਦੂਸਰੀ ਅਸ਼ੋਕ ਵਾਲਾ ਯੂਨੀਅਨ, ਯਾਰ ਅਸੀਂ ਨਹੀਂ ਜਾਣਾ ਉਹਦੇ ਵਿੱਚ। ਆਪਾਂ ਅਪੀਲ ਕਰਾਂਗੇ ਕਿ ਜੇ ਇਨਸੈਂਟਿਵ ਲੈਣਾ ਆ ਤੇ ਸਾਰੇ ਸਾਥੀ ਬੱਸਾਂ ਲੈ ਕੇ ਵੀ ਚੀਫ ਇੰਜੀਨੀਅਰ ਵਾਲੇ ਪਾਸੇ ਨੂੰ ਉੱਥੇ ਘਿਰਾਓ ਕੀਤਾ ਜਾਊਗਾ, ਜਾਂ ਅਸੀਂ ਫਿਰ ਘਾਟੀ ਉੱਥੇ ਬੈਰੀਅਰ ਤੇ ਬੱਸਾਂ ਰੋਕ ਕੇ ਉੱਥੇ ਰੋਸ ਮੁਜ਼ਾਹਰਾ ਕਰਾਂਗੇ। ਇਦਾਂ ਦੇ ਸਾਨੂੰ ਥੋੜ੍ਹੇ ਜਿਹਾ ਕੰਮ ਕਰਨੇ ਪੈਣੇ ਆ ਜੇ ਪੈਸੇ ਲੈਣੇ ਆ। ਤੇ ਯੂਨੀਅਨ ਮੂਹਰੇ ਲੱਗੂਗੀ, ਉਹ ਤੁਸੀਂ ਕੋਈ ਡਰਨਾ ਨਹੀਂ ਹੈਗਾ। ਕੋਈ ਗੱਲਬਾਤ ਕੋਈ ਵੀ ਹੋਏਗੀ, ਯੂਨੀਅਨ ਮੂਹਰੇ ਲੱਗੂਗੀ, ਮੂਹਰੇ ਲੱਗ ਕੇ ਅਸੀਂ ਕੰਮ ਕਰਾਂਗੇ। ਇਹਨਾਂ ਦਾ ਵੀ ਅਸੀਂ ਸਹਿਯੋਗ ਸਹਿਯੋਗ ਲਵਾਂਗੇ, ਕਿਉਂ ਪੈਸੇ ਤਾਂ ਇਹਨੇ ਵੀ ਲੈਣੇ ਹੈਗੇ ਆ। ਤੇ ਅਸੀਂ ਸਭ ਰੱਖਤਾ ਛੇ ਤਰੀਕ ਦਾ, ਛੇ ਤਰੀਕ ਦਾ, ਚਾਰ ਤਰੀਕ ਦਾ ਕੋਡ ਆਫ ਕੰਡਕਟ ਆ। ਛੇ ਤਰੀਕ ਨੂੰ ਸਾਡੀ ਯੂਨੀਅਨ ਵੱਲੋਂ ਚੀਫ ਆਫਿਸ ਦੇ ਵਿੱਚ ਪਹਿਲਾ ਜਿਹੜਾ ਇਨਸੈਂਟਿਵ ਦੇ ਵਿਰੋਧ ਦੇ ਵਿੱਚ, ਰੋਸ ਦੇ ਵਿੱਚ ਸਾਡੀ ਯੂਨੀਅਨ ਵੱਲੋਂ ਪਹਿਲਾ ਧਰਨਾ ਦਿੱਤਾ ਜਾਊਗਾ ਸਰਕਾਰ ਦੇ ਖਿਲਾਫ। ਤੇ ਜੇ ਫਿਰ ਵੀ ਗੱਲ ਨਾ ਨਾ ਬਣੀ, ਸਾਰੇ ਸਾਥੀਆਂ ਦਾ ਉਹ ਤੋਂ ਬਾਅਦ ਜੇ ਸਾਨੂੰ ਸਹਿਯੋਗ ਲੈਣਾ ਪਿਆ ਤਾਂ ਸਾਥੀ ਉਹਦੇ ਵਿੱਚ ਇਹ ਨਾ ਕਿ ਉਹ ਯੂਨੀਅਨ ਆ ਤੇ ਇਹ ਯੂਨੀਅਨ ਆ, ਪੂਰਾ ਤਨੋਂ ਮਨੋਂ ਸਾਰੇ ਸਹਿਯੋਗ ਦਿਓ, ਤਾਂਹੀਓ ਇਹ ਚੀਜ਼ਾਂ ਸਾਨੂੰ ਮਿਲਣੀਆਂ। ਇਨਸੈਂਟਿਵ ਵੀ ਦੋਨੇ ਤਾਂਹੀਓ ਮਿਲਣੇ ਆ ਜੇ ਸਾਰੇ ਇੱਕ ਪਲੇਟਫਾਰਮ ਤੇ ਆ ਜਾਵਾਂਗੇ, ਤੇ ਦੋ ਤਨਖਾਹਾਂ ਵੀ ਸਾਨੂੰ ਸਾਥੀਓ ਤਾਂਹੀਓ ਮਿਲਣੀਆਂ ਜੇ ਸਾਰੇ ਸਹਿਯੋਗ ਕਰਨਗੇ। ਸਾਰੇ ਸਾਥੀਆਂ ਦਾ ਧੰਨਵਾਦ, ਇਸ ਚੀਜ਼ ਦਾ ਖਿਆਲ ਰੱਖਿਓ। ਇਹੀ ਗੱਲ ਮੈਂ ਦੁਬਾਰਾ ਕਹਿਣੀ ਸੀ, ਕਿਉਂਕਿ ਅਸੀਂ ਵੀ ਹੁਣ ਇਹ ਪ੍ਰੋਸੈਸ ਸ਼ੁਰੂ ਕਰ ਦੇਣਾ। ਤਨਖਾਹ ਨੂੰ ਵੀ ਪਤਾ ਆ ਕਿ ਤਨਖਾਹ ਸੌਖੀ ਨਹੀਂ ਮਿਲਣੀ। ਤੇ ਜਿਨ੍ਹਾਂ ਦਾ ਆਪਣੇ ਜਤਿੰਦਰ ਉਹਨਾਂ ਨੇ ਆਪਣੇ ਸੀਗੇ ਨਾ ਇਲੈਕਟ੍ਰੀਸ਼ੀਅਨ, ਉਹਨਾਂ ਨੇ ਵਾਰ-ਵਾਰ ਅਪੀਲ ਕਰਦੇ ਵੀ ਸਾਡਾ ਡਿਪਲੋਮਾ ਕੀਤਾ, ਸਾਨੂੰ ਜੇਈ ਨਹੀਂ ਬਣਾਇਆ। ਤਾਂ ਅਸੀਂ ਉਹਨਾਂ ਦੀ ਦੁਬਾਰਾ ਗੱਲ ਰੱਖੀ ਆ ਤੇ ਉਹਨਾਂ ਦੀ ਪ੍ਰਪੋਜ਼ਲ ਉਹਨਾਂ ਨੇ ਭਾਖੜਾ ਜਿਹੜਾ ਆਪਣੇ ਚੀਫ ਇੰਜੀਨੀਅਰ ਉਹਨਾਂ ਨੂੰ ਕਹਿ ਦਿੱਤਾ ਕਿ ਉਹਨਾਂ ਦੀ ਪ੍ਰਪੋਜ਼ਲ ਭੇਜੋ, ਜਿਹੜੇ ਜੇਈ ਜਿਹਨਾਂ ਨੇ ਡਿਪਲੋਮਾ ਕੀਤਾ ਆ ਉਹਨਾਂ ਦੇ ਰਿਕਾਰਡ ਸਾਨੂੰ ਭੇਜਿਆ ਜਾਵੇ, ਉਹ ਬਣਾ ਦਿੱਤੇ ਜਾਣਗੇ। ਸੋ ਸਾਥੀਓ, ਉਹ ਮੈਨੂੰ ਜਤਿੰਦਰ ਦੇ ਵੱਲ ਦੇਖ ਕੇ ਕੇਸ ਤੇ ਚੇਤਾ ਆ ਗਿਆ ਜੱਸੀ ਭਾਜੀ ਦਾ। ਉਹ ਜੱਸੀ ਭਾਜੀ ਦੀ ਅਚਾਨਕ ਦੇਖੋ ਉਦੋਂ ਡੈਥ ਹੋ ਗਈ। ਉਹ ਯਾਰ ਬੜਾ ਬਹੁਤ ਜ਼ਿਆਦਾ ਘਾਟਾ ਪਿਆ ਪ੍ਰੋਜੈਕਟ ਨੂੰ, ਬਹੁਤ ਠੰਡਾ ਬੰਦਾ ਸੀਗਾ ਉਹ। ਜਿਵੇਂ ਮੈਨੂੰ ਉਹ ਰਾਜੂ ਦਾ ਨਾਂ ਯਾਦ ਆਇਆ ਤਾਂ ਨਾਲ ਹੀ ਜੱਸੀ ਦਾ ਧਿਆਨ ਵੀ ਉਸੇ ਪਾਸੇ ਚਲ ਗਿਆ ਤੇ ਮੈਨੂੰ ਬੜਾ ਅਜੀਬ ਜਿਹਾ ਫੀਲਿੰਗ ਜਿਹੀ ਆਈ ਕਿ ਦੇਖੋ ਕਿੰਨਾ ਵਧੀਆ ਸਾਥੀ ਸੀ, ਠੰਡਾ ਸਾਥੀ ਸੀਗਾ, ਉਹਦੀ ਸਡਨਲੀ ਉਹਦੀ ਜਿਹੜੀ ਉਹ ਮੌਤ ਮਤਲਬ ਹੋ ਗਈ ਆ, ਸਾਡੀ ਯੂਨੀਅਨ ਦਾ ਦੁੱਖ ਵਿਅਕਤ ਕਰਦੀ ਆ। ਸੋ ਸਾਥੀਓ, ਬਾਕੀ ਧੰਨਵਾਦ।
ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਸਾਥੀਓ, ਚਾਰ ਤਰੀਕ ਨੂੰ ਕੋਡ ਆਫ ਕੰਡਕਟ ਖਤਮ ਹੋ ਜਾਣਾ। ਛੇ ਤਰੀਕ ਨੂੰ ਸਾਡੀ ਜਥੇਬੰਦੀ ਵੱਲੋਂ ਆਪਣੇ ਸਰਕਾਰ ਜਿਹੜੇ ਪੰਜਾਬ, ਹਰਿਆਣਾ, ਰਾਜਸਥਾਨ ਵਾਲੇ ਉਹ ਸਾਡੇ ਇਨਸੈਂਟਿਵ ਤੇ ਸਾਈਨ ਨਹੀਂ ਕਰਦੇ, ਉਹਦੇ ਖਿਲਾਫ ਇੱਕ ਦਿਨ ਦਾ ਧਰਨਾ ਅਸੀਂ ਚੀਫ ਆਫਿਸ ਰੱਖਿਆ। ਛੇ ਤਰੀਕ ਯੂਨੀਅਨ ਉੱਥੇ ਧਰਨਾ ਦੇਗੀ। ਸਾਰੇ ਸਾਥੀਆਂ ਨੂੰ ਅਪੀਲ ਹੈ, ਜਿਹੜਾ ਵੀ ਆਉਣਾ ਚਾਹੁੰਦਾ, ਜ਼ਬਰਦਸਤੀ ਕੋਈ ਨਹੀਂ, ਉਹ ਉੱਥੇ ਪਹੁੰਚਣ, ਸਾਡੇ ਧਰਨੇ ਸ਼ਾਮਲ ਹੋਣ। ਜੈ ਜਨਤਾ, ਜੈ ਸੰਘਰਸ਼।
Narwanshahr Sargarmiyan ਚੈਨਲ ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਨਵਾਂ ਸ਼ਹਿਰ ਦੇ ਬੰਗਾ ਰੋਡ ਤੇ ਹਜ਼ਰਤ ਦਰਬਾਰ ਪੰਜ ਪੀਰ ਜੀ ਦਾ ਸਾਲਾਨਾ ਜੋੜ ਮੇਲਾ, ਜਿਹੜਾ ਚਾਰ ਅਤੇ ਪੰਜ ਜੂਨ ਦਿਨ ਮੰਗਲ ਅਤੇ ਬੁੱਧਵਾਰ ਨੂੰ ਸਾਡੇ ਇਸ ਦਰਬਾਰ ਦੇ ਗੱਦੀ ਨਸ਼ੀਨ ਬਾਬਾ ਮਹਿਤਾਬ ਅਹਿਮਦ ਕਾਦਰੀ ਜੀ ਉਹਨਾਂ ਦੀ ਰਹਿਨੁਮਾਈ ਦੇ ਹੇਠ ਜਿਹੜਾ ਇਹ ਮਨਾਇਆ ਜਾ ਰਿਹਾ ਹੈ। ਇਸ ਮੇਲੇ ਵਿੱਚ ਪੰਜਾਬ ਦੇ ਪ੍ਰਸਿੱਧ ਗਾਇਕ ਕਲਾਕਾਰ ਹਾਜ਼ਰੀ ਲਗਵਾਉਣਗੇ। ਹਰ ਸਾਲ ਇਹ ਮੇਲਾ ਜਿਹੜਾ ਚਾਰ ਤੇ ਪੰਜ ਜੂਨ ਨੂੰ ਸ਼ਰਧਾ ਪੂਰਵਕ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਮਨਾਇਆ ਜਾਂਦਾ ਹੈ। ਸੋ ਇਸ ਵਾਰੀ ਹਜ਼ਰਤ ਦਰਬਾਰ ਪੰਜ ਪੀਰ ਜੀ ਦੇ ਸਾਲਾਨਾ ਜੋੜ ਮੇਲੇ ਤੇ ਚਾਰ ਅਤੇ ਪੰਜ ਜੂਨ ਨੂੰ ਦਿਨ ਮੰਗਲਵਾਰ ਅਤੇ ਬੁੱਧਵਾਰ ਨੂੰ ਜਿਹੜਾ ਬੜਾ ਪੂਰੀ ਸ਼ਾਨੋ ਸ਼ੌਕਤ ਦੇ ਨਾਲ ਮਨਾਇਆ ਜਾ ਰਿਹਾ ਹੈ, ਉਸ ਦੇ ਵਿੱਚ ਬੰਟੀ ਕਵਾਲ, ਮਹੇਸ਼ ਸਾਜਨ, ਆਬਿਦ ਅਲੀ ਮਤੋਈ, ਮਨੀ ਗਿੱਲ, ਸਨਾ ਫਤਿਹ ਅਲੀ ਖਾਨ, ਇਸ਼ਰਤ ਅਲੀ, ਅਮਿਤ ਅਨਵਰ, ਬਲਜਿੰਦਰ ਬੈਂਸ ਤੇ ਪੰਜਾਬ ਦੀ ਪ੍ਰਸਿੱਧ ਗਾਇਕਾ ਸੁਲਤਾਨਾ ਨੂਰਾਂ ਜੀ ਜਿਹੜਾ ਇਹ ਸੰਗਤਾਂ ਨੂੰ ਨਿਹਾਲ ਕਰਨਗੇ। ਇਸ ਮੌਕੇ ਜਿਹੜਾ ਸਟੇਜ ਸਕੱਤਰ ਦੀ ਭੂਮਿਕਾ ਦੀਪਾ ਮੀਓਵਾਲ ਅਤੇ ਸਾਡੇ ਕੁਲਰਾਜ ਮੁਹੰਮਦ ਰਾਜੀ ਜੀ ਇਹ ਸਟੇਜ ਦਾ ਸੰਚਾਲਨ ਕਰਨਗੇ। ਸੋ ਇਸ ਮੌਕੇ ਵਿਸ਼ੇਸ਼ ਤੌਰ ਤੇ ਵੱਖ-ਵੱਖ ਦਰਬਾਰਾਂ ਤੋਂ ਜਿਹੜੇ ਗੱਦੀ ਨਸ਼ੀਨ ਮਹਾਂਪੁਰਸ਼ ਪਹੁੰਚਣਗੇ। ਸੋ ਸਾਰਿਆਂ ਨੂੰ ਇਸ ਮੇਲੇ ਦੀ ਬਹੁਤ-ਬਹੁਤ ਵਧਾਈ ਹੋਵੇ। ਸੋ ਇਸ ਮੇਲੇ ਦੇ ਸੰਬੰਧ ਵਿੱਚ ਆਪਾਂ ਗੱਲ ਕਰਾਂਗੇ ਗੱਦੀ ਨਸ਼ੀਨ ਬਾਬਾ ਮਹਿਤਾਬ ਅਹਿਮਦ ਕਾਦਰੀ ਚਿਸ਼ਤੀ ਜੀ ਹੋਰਾਂ ਦੇ ਨਾਲ। ਜਿਹੜਾ ਚਾਰ ਅਤੇ ਪੰਜ ਜੂਨ ਨੂੰ ਮੇਲਾ ਹੋ ਰਿਹਾ ਹੈ, ਉਸ ਦੇ ਸੰਬੰਧ ਵਿੱਚ ਇੱਥੋਂ ਦੇ ਗੱਦੀ ਨਸ਼ੀਨ ਪੂਜਨੀਕ ਬਾਬਾ ਮਹਿਤਾਬ ਅਹਿਮਦ ਕਾਦਰੀ ਜੀ ਹੋਰੀ ਸਾਡੇ ਨਾਲ ਜੁੜੇ ਹੋਏ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਬਾਬਾ ਜੀ, ਜਿਹੜਾ ਮੇਲਾ ਚੱਲ ਰਿਹਾ, ਤਿਆਰੀਆਂ ਤੁਹਾਡੇ ਮੇਲੇ ਦੀਆਂ ਚੱਲ ਰਹੀਆਂ, ਉਹਦੇ ਸੰਬੰਧ ਵਿੱਚ ਜਾਣਕਾਰੀ ਸਾਰੀ ਸੰਗਤਾਂ ਨੂੰ ਦਿਓ ਜੀ।
ਜੀ। ਹਾਂ, ਜਿਹੜਾ ਇਹ ਮੇਲਾ ਆ ਆਪਣਾ ਸਾਲਾਨਾ ਜੋੜ ਮੇਲਾ ਹਜ਼ਰਤ ਦਰਬਾਰ ਪੰਜ ਪੀਰ ਬੰਗਾ ਰੋਡ ਨਵਾਂਸ਼ਹਿਰ, ਜੋ ਕਿ ਸਦੀਆਂ ਤੋਂ ਇਹ ਮੇਲਾ ਚੱਲਦਾ ਆਇਆ, ਜੋ ਕਿ ਹਰ ਇੱਕ ਸਾਲ ਚਾਰ ਜੂਨ ਨੂੰ ਆਪਣੇ ਕਵਾਲੀ ਦੀ ਰਸਮ, ਪਹਿਲਾਂ ਚਿਰਾਗ ਰਸਮ, ਫਿਰ ਕਵਾਲੀ ਦੀ ਰਸਮ ਹੋਏਗੀ। ਪੰਜ ਜੂਨ ਨੂੰ ਝੰਡੇ ਦੀ ਰਸਮ, ਉਸ ਤੋਂ ਬਾਅਦ 'ਚ ਸਿੰਗਰ ਜਿਹੜੇ ਹੈ ਆਪਣੇ ਗੁਣਗਾਨ ਕਰਨਗੇ ਔਰ ਜਿਹੜਾ ਲੰਗਰ ਦਾ ਹੈ ਪੂਰਾ ਅਟੁੱਟ ਵਰਤਿਆ ਜਾਊਗਾ। ਅਸੀਂ ਪੂਰਾ ਇਲਾਕਾ ਨਿਵਾਸੀ ਪੂਰੇ ਸਾਰਿਆਂ ਨੂੰ, ਸਾਧ ਸੰਗਤ ਨੂੰ ਅਸੀਂ ਇਹੀ ਰਿਕੁਐਸਟ ਬੇਨਤੀ ਕਰਦੇ ਹਾਂ, ਜ਼ਰੂਰ ਇਸ ਦਰਬਾਰ 'ਤੇ ਪਹੁੰਚੋ। ਆਸ਼ੀਰਵਾਦ ਬਹੁਤ ਤਰ੍ਹਾਂ ਜਗ੍ਹਾ ਜਗ੍ਹਾ ਤੋਂ ਮਹਾਂਪੁਰਸ਼ ਵੀ ਆ ਰਹੇ ਨੇ, ਆਸ਼ੀਰਵਾਦ ਵੀ ਪ੍ਰਾਪਤ ਕਰੋ ਔਰ ਦਰਬਾਰ ਬਾਬਾ ਹਜ਼ਰਤ ਪੰਜ ਪੀਰ ਦਰਬਾਰ 'ਤੇ ਆਪਣੀ ਹਾਜ਼ਰੀ ਭਰੋ, ਜੋ ਕਿ ਇਹ ਦਰਬਾਰ ਐਸਾ ਪ੍ਰਾਚੀਨ ਦਰਬਾਰ ਹੈ ਜਿਹਦੇ ਵਿੱਚ ਇੱਥੇ ਜੋ ਵੀ ਸੁੱਖੋ ਉਹ ਪੂਰੀਆਂ ਹੁੰਦੀਆਂ, ਪੂਰੇ ਇਲਾਕਾ ਨਿਵਾਸੀ ਨੂੰ ਪਤਾ ਵੀ ਹੈ। ਇਹੀ ਹੈ ਕਹਿ ਕੇ ਅਸੀਂ ਸਾਰੇ ਆਪਣੇ ਇਲਾਕੇ ਨਿਵਾਸੀ ਨੂੰ ਇਹ ਰਿਕੁਐਸਟ ਕਰਦੇ ਹਾਂ, ਸਾਰੇ ਪਹੁੰਚੋ ਇਸ ਦਰਬਾਰ 'ਤੇ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਅਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de addiction, skin and cosmetology, skin laser centre, hair transplant, heart, lung and medicine, general surgery, I C U facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ ਚੌਵੀ ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ ਅਠਾਨਵੇਂ ਸੱਤ ਸੌ ਛੱਬੀ ਵੀਹ ਛੇ ਸੌ ਚੁਹੱਤਰ ਜਾਂ ਅਠਾਨਵੇਂ ਅੱਠ ਸੌ ਉਨਾਨਵੇਂ ਅੱਸੀ ਛੇ ਸੌ ਚੁਹੱਤਰ। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।